ਉਜੇ ਉਹ ਕਾਲ ਦੇ ਚੋੜੇ ਪੰਜਾਬ న్యూਸ 7 ਦੇਖ ਰਹੇ ਸੁਰਤੇ ਅੰਸਾ ਸ੍ਰੀ ਕਾਲ ਮੋਦੀ ਭਾਵੇਂ ਦੁਆਰਾ ਸਰਕਾਰ ਬਣਾ ਲਵੇ ਫਿਰ ਵੀ ਅਸੀਂ ਸੰਘਰਸ਼ ਜਾਰੀ ਰੱਖਾਂਗੇ ਰਾਜੇਵਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਪੂਰਨ ਤੌਰ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਵਿੱਚ ਵੱਖ-ਵੱਖ ਸੰਸਥਾਾਂ ਤੇ ਪ੍ਰਦਰਸ਼ਨ ਕੀਤੇ ਗਏ ਪੂਰੇ ਪੰਜਾਬ ਵਿੱਚ ਬਾਜ਼ਾਰ ਬੰਦ ਦਿਖੇ ਦੁਕਾਨਦਾਰ, ਟ੍ਰਾਂਸਪੋਰਟ ਅਤੇ ਪ੍ਰਾਈਵੇਟ ਟ੍ਰਾਂਸਪੋਰਟ ਵਾਲੋ ਵੀ ਪੂਰਨ ਤੌਰ ਤੇ ਕਿਸਾਨਾਂ ਨੂੰ ਸਹਿਯੋਗ ਦਿੱਤਾ ਗਿਆ। ਅੱਜ ਸਮਰਾਲਾ ਨੇੜੇ ਲੁਧਿਆਣਾ ਚੰਡੀਗੜ੍ਹ ਸੈਕਸ਼ਨ ਹਾਈਵੇ ਬੰਦ ਕਰ ਉਲਾਲ ਟੋਲ ਪੁਲਾਜਾ ਤੇ ਬੈਠੇ ਕਿਸਾਨਾਂ ਨੂੰ ਵਿਸ਼ੇਸ਼ ਤੌਰ ਤੇ ਬਲਬੀਰ ਸਿੰਘ ਰਾਜੇਵਾਲ ਵੱਲ ਸੰਬੋਧਨ ਕਰਨ ਪਹੁੰਚੇ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਧਰਮਿਕ ਤੇ ਜਾਤਪਾਤ ਦੇ ਮੁੱਦੇ ਤੇ ਅਗਲੀ ਚੋਣਾਂ ਲੜਨਾ ਕਹਿੰਦੀ ਹੈ ਬਲਵੀਰ ਸਿੰਘ ਰਾਜੇਵਾਰ ਨੇ ਵਿਸ਼ੇਸ਼ ਤੌਰ ਤੇ ਸਾਰੇ ਦੁਕਾਨਦਾਰ ਸਰਕਾਰੀ ਅਤੇ ਨਿੱਜੀ ਟਰਾਂਸਪੋਰਟਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੋਦੀ ਭਾਵੇਂ ਦੁਬਾਰਾ ਸਰਕਾਰ ਬਣਾ ਲਵੇ ਫਿਰ ਵੀ ਅਸੀਂ ਸੰਘਰਸ਼ ਜਾਰੀ ਰੱਖਾਂਗੇ ਤੇ ਉਹਨਾਂ ਨੇ ਕਿਹਾ ਕਿ RAM ਮੋਦੀ ਨੂੰ ਸੱਧ ਬੁੱਧੀ ਵੱਖਸੇ ਪੰਜਾਬ న్యూਸ 7 ਦੀ ਰਿਪੋਰਟ ਰਾਜੀਆ ਸਾਹਿਬ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਸੀ ਤੇ ਅੱਜ ਤੁਸੀਂ ਇੱਥੇ ਖੁਲਾਲਤੇ ਹੈਗੇ ਕੀ ਕਹਿਣਾ ਚਾਹੋਗੇ ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ ਮੈਂ ਧੰਨਵਾਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਇੰਟਕ ਐਟਕ ਸੀਟੂ ਬੈਂਕ ਐਮਪਲੋਇਜ਼ ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ ਮੈਂ ਧੰਨਵਾਦੀਆਂ ਟਰਾਂਸਪੋਰਟ ਵਾਲਿਆਂ ਦਾ ਪੰਜਾਬ ਰੋਡਵੇਜ਼ ਪੀਆਰਟੀਸੀ ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ ਮੈਂ ਧੰਨਵਾਦੀਆਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਨੇ ਜੇ ਦੇਖੋ ਤਾਂ ਦੇਸ਼ ਨੂੰ ਠੀਕਲੀ ਤੇ ਲਿਆਉਣ ਵੱਲ ਉਹਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ ਉਹ ਧਾਰਮਿਕ ਮੁੱਦਿਆਂ ਤੇ ਜਾਤਪਾਤ ਦੇ ਮੁੱਦਿਆਂ ਤੇ ਆਰਾਮ ਮੰਦਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਪਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ ਲੋਕਾਂ ਦੇ ਮੁੱਦੇ ਨਹੀਂ ਲੋਕਾਂ ਦੇ ਘਰਾਂ 'ਚ ਗਰੀਬੀ ਹੈ ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ ਅਨਪਲੋਇਮੈਂਟ ਹੈ ਇਥੇ ਨਸ਼ਿਆਂ ਦਾ ਮੁੱਦਾ ਹੈ ਇਥੇ ਜਿਹੜੇ ਲੋਕਾਂ ਦੇ ਮੁੱਦੇ ਨੇ ਆਰਥਿਕ ਮੁੱਦੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਹਾਈਲਾਈਟ ਕਰਨ ਦਾ ਇਹ ਪਹਿਲਾ ਉਪਰਾਲਾ ਹੈ ਔਰ ਅਸੀਂ ਅਗਲਾ ਪ੍ਰੋਗਰਾਮ 18 ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਵਾਂਗੇ ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਾਰੇ ਪੰਜਾਬ ਵਿੱਚ ਜਿਹੜੇ ਥਾਂ-ਥਾਂ ਖੜੇ ਨੇ ਅੱਜ ਡਿਊਟੀ ਦੇ ਰਹੇ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਦੁਕਾਨਦਾਰਾਂ ਨੇ ਵਪਾਰੀਆਂ ਨੇ ਆੜਤੀਆਂ ਨੇ ਸਾਰੇ ਵਰਗਾਂ ਨੇ ਉਨਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ ਪਰ ਮੈਨੂੰ ਯਕੀਨ ਹੈ ਹਰ ਹਾਲਤ ਵਿੱਚ ਅਸੀਂ ਮੋਦੀ ਨੂੰ ਮੋੜਾ ਪਾ ਸਕਾਂਗੇ ਜਿਆ ਸਾਹਿਬ ਜੀ ਮੇਰੇ ਤੁਹਾਡੇ ਤੋਂ ਬਾਅਦ ਦਿੱਲੀ ਜਾਣ ਦਾ ਵੀ ਕੋਈ ਪ੍ਰੋਗਰਾਮ ਹੈ ਕਿ ਜਿਵੇਂ ਕਿ ਦੂਜੀਆਂ ਦੋ ਜੱਥੇ ਬੰਦੀਆਂ ਉੱਥੇ ਬੈਠੀਆਂ ਹਾਂ ਤੇ ਬਾਕੀ ਉਹ 18 ਤਰੀਕ ਦੀ ਮੀਟਿੰਗ ਸਾਰਾ ਕੁਝ ਹੋਤਾ ਹੈ ਹੋਗਾ ਤਾਂ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਹੁਣ ਦੇ ਨਵੇਂ ਮੁੱਦੇ ਜਿਹੜੇ ਲੈ ਕੇ ਜਿਹੜੇ ਦੁਬਾਰਾ ਮੀਟਿੰਗਾਂ ਹੋ ਰਹੀਆਂ ਨੇ ਨਹੀਂ ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਸਾਡੇ ਮੁੰਦਿਆਂ ਮੁੱਦਿਆਂ ਦਾ ਕੋਈ ਮਤ ਭੇਜ ਨਹੀਂ ਤਕਰੀਬਨ ਉਹੀ ਸਾਡੀਆਂ ਮੰਗਾਂ ਨੇ ਜੋ ਉਹ ਲੜ ਰਹੇ ਨੇ ਉਹ ਅਸੀਂ ਉਹ ਤੋਂ ਕੋਈ ਅਲੱਗ ਨਹੀਂ ਕਿਤੇ ਕਿਤੇ ਹੋਇਆ ਜੀ ਸਾਰੇ ਪਕੰਦਰ ਕੋਰਸ ਚ ਚੱਲ ਰਹੇ ਹੋ ਉਸ ਦੇ ਇਲਾਵਾ ਜੋ ਇਗਨੋ ਦੇਖੋ ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ ਕੁਝ ਸਾਊਥ ਵਿੱਚ ਤੇ हरियाणा ਦੇ ਮਧਪਤਨੀਸ਼ ਚ ਉਹਨਾਂ ਨੂੰ ਰੋਕ ਰੀ ਨਜ਼ਰਬੰਦ ਕੀਤਾ ਅੱਜ ਅਭਿਆਨ ਕੇਂਦਰ ਪਰ ਇਹ ਦਿਨਾਂ ਭਾਰਤ ਬੰਦ ਵਿੱਚ ਕੋਈ ਅਸਰ ਨਹੀਂ ਪਿਆ ਔਰ ਇਹ ਬਹੁਤ ਸਿਰਫ ਇਹ ਜਾਹਰ ਹੋਇਆ ਕਿ ਸਰਕਾਰ ਨੂੰ ਘਬਰਾਹਟ ਹੈ ਇਸ ਅੰਦੋਲਨ ਤੋਂ ਉਹਨਾਂ ਨੂੰ ਕਸ਼ਟ ਹੋਇਆ ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ ਔਰ ਮੈਨੂੰ ਲੱਗਦਾ ਹੈ ਉਹਨਾਂ ਨੂੰ ਜੋ ਰਾਮ ਨੰਦਨ ਦੇ ਨਾਮ ਨੂੰ ਸੁਧਬਤੀ ਦਿਓ ਉਹ ਲੋਕਾਂ ਦੇ ਮੁੱਦੇ ਵੱਲ ਧਿਆਨ ਦੇਣਗੇ ਸਾਰੇ ਦਿਨ ਤੋਂ ਬਾਅਦ ਵੀ ਦੇ ਕੋਈ ਹੋਰ ਨਹੀਂ ਹੁੰਦਾ ਮੁੰਡਾ ਤਾਂ ਉਸ ਤੋਂ ਬਾਅਦ ਕੀ ਰਣਨੀਤੀ ਹੋਗੀ ਸਾਰਿਆਂ ਦੀ ਮੀਟਿੰਗ ਚ ਸਾਨੂੰ ਡਿਸਕਸ ਕਰਨੀ ਹੈ ਮਦਰ ਫਾਦਰ ਨੂੰ ਆਈ ਮੀਨ ਦੇ ਆਲ ਕੈਨ ਸਟੱਡੀ ਟੁਗੇਦਰ ਮੁਕੰਮਲ ਲੋਕ ਆਪ ਹਾਰੇ ਇਹ ਬੰਦ ਵਿੱਚ ਸ਼ਾਮਲ ਹੋਏ ਨੇ ਸਾਨੂੰ ਬਹੁਤ ਤਰੱਦ ਜਿਵੇਂ ਕਿਸੇ ਵੇਲੇ ਹੁੰਦਾ ਸੀ ਜਦੋਂ ਕੋਈ ਸ਼ਹਿਰ ਬੰਦ ਕਰਨਾ ਹੁੰਦਾ ਸੀ ਦੁਕਾਨਦਾਰ ਅੜ ਜਾਂਦੇ ਹੁੰਦੇ ਸੀ ਇਦਾਂ ਦੀ ਕਿਤੇ ਸਥਿਤੀ ਨਹੀਂ ਬਣੀ ਸਾਰੇ ਤਾਂ ਲੋਕ ਆਪ ਹਾਰੇ ਇਹਦੇ ਵਿੱਚ ਸ਼ਾਮਲ ਹੋਏ ਜੀ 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 ਜ ਕਾਰਵਾਈ ਕਰਾਉਣ ਲਈ ਭੱਜਨ ਫਿਰ ਲਾਈ ਹੁੰਦੇ ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਉੱਤੇ ਹਮਲੇ ਵੀ ਹੋ ਰਹੇ ਨੇ ਉਹਨਾਂ ਲਈ ਕਿਸੇ ਨੇ ਨਹੀਂ ਆਇਆ ਤੇ ਕੀ ਹੈ ਸਾਡੇ ਨੋਟਿਸ ਨਹੀਂ ਕਰਦੇ ਕੱਲ ਅਸੀਂ 3 ਘੰਟੇ ਜਿਹੜੇ ਟੋਲ ਪਲਾਜ਼ੇ ਸੀ ਫ੍ਰੀ ਰੱਖੇ ਅੱਜ ਹਰਿਆਣੇ ਚ ਵੀ ਸਾਡੀਆਂ ਜਥੇਬੰਦੀਆਂ ਫ੍ਰੀ ਕਰਨੀਆਂ ਨੇ ਔਰ ਕੱਲ ਕੁਛ ਥਾਵਾਂ ਤੇ ਰੇਲਵੇ ਵੀ ਰੋਕ ਕੇ ਰੱਖੀ ਉਹ ਉਹਨਾਂ ਦੀ ਸਪੋਰਟ ਚ ਸੀ ਔਰ ਹਰਿਆਣਾ ਸਰਕਾਰ ਦੀ ਨਿੰਦਾ ਲਈ ਐਸਕੇਮ ਦੇ ਡਿਮਾਂਡ ਜਿਹੜੀਆਂ ਹੋਰ ਜੱਥੇ ਵਧੀਆ سپورਟ ਕਰੀ ਉਹਨਾਂ ਦੀ ਮੰਗਾਂ ਵੀ ਕੋਈ ਵਿਚਾਰ ਕਰ ਰਹੇ ਨਹੀਂ ਤਕਰੀਬਨ ਇੱਕੋ ਨੇ ਡਿਮਾਂਡਸ ਕੋਈ ਨਹੀਂ ਦੇਖੋ ਐਮਐਸਪੀ ਦੀ ਡਿਮਾਂਡ ਹੈ ਸਵਾਮੀਨਾਥਨ ਕਮਿਸ਼ਨ ਦੀ ਸੀ 2 50% ਦੀ ਡਿਮਾਂਡ ਹੈ ਇਹ ਕਰਜ਼ਾ ਮੁਕਤੀ ਦੀ ਡਿਮਾਂਡ ਹੈ ਇਹ ਬਾਕੀ ਜਿਹੜੀਆਂ ਡਿਮਾਂਡਸ ਨੇ ਉਹ ਜਿਹੜੀਆਂ ਮੰਨੀਆਂ ਹੋਈਆਂ ਮੁਕਰੇ ਹੋਏ ਨੇ ਜਿਹੜਾ ਕੇਸ ਵਾਪਸ ਲੈਣ ਦੀ ਲਖੀਮਪੁਰ ਕੀਰੀ ਵਾਲਾ ਮਾਮਲਾ ਇਹ ਸਾਰੀਆਂ ਮੰਗਾਂ ਤਕਰੀਬਨ ਉਹੀ ਨੇ ਜਿਹੜੀਆਂ ਉਹਨਾਂ ਦੀਆਂ ਨੇ ਉਹੀ ਸਾਡੀਆਂ ਨੇ ਉਹ ਅਸੀਂ ਹੁਣ ਤੱਕ ਇਕੱਠੇ ਰਹੇ ਆ ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ ਉਹਨਾਂ ਨੇ ਸ਼ੁਰੂ ਕਰ ਲਿਆ ਪਹਿਲਾਂ ਕਰ ਲਿਆ ਸੀ ਵੀ ਉਸ ਪਾਸੇ ਵੀ ਵੱਧ ਰਹੇ ਸੀ ਜਿਆ ਸਾਹਿਬ ਇਹ ਨਹੀਂ ਲੱਗਦਾ ਜਿਵੇਂ ਕਿ ਉਹ ਦਾਹਾਂ ਗਰਾਹਾਂ ਮੀਟਿੰਗਾਂ ਪਾ ਰਹੇ ਨੇ ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ ਚੋਣ ਜਾਬਤਾ ਵੀ ਲੱਗ ਜਾਊਗਾ ਕਿ ਇਹ ਟਾਲਣ ਦੀ ਟੋਲ ਦੀ ਦਿੱਤੀ ਦਾ ਹੀ ਲੱਗਦੀ ਵੀ ਜੇ ਚੋਣ ਜਾਬਤਾ ਵੀ ਲੱਗ ਜਾਊ ਤੁਹਾਡਾ ਕੀ ਖਿਆਲ ਵੀ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਮੁੱਕ ਗਿਆ ਅਸੀਂ ਜਿਉਂ ਨਹੀਂ ਦਿੰਦੇ ਮੋਦੀ ਨੂੰ ਏਡੀ ਗੱਲ ਨਹੀਂ ਹੈ ਜਿੱਥੇ ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ ਔਰ ਜੇ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ ਹੋ ਹੁਣੇ ਚੱਲਦਾ ਰਹੂਗਾ ਲੋਕਾਂ 'ਚ ਲੋਕਾਂ 'ਚ ਜਾਗਰੂਕਤਾ ਆਈ ਹੈ ਇਸ ਅੰਦੋਲਨ ਤੋਂ ਦੋ ਗੱਲਾਂ ਹੋਈਆਂ ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ੁਬਾਨ ਮਿਲ ਗਈ ਲੋਕ ਬੋਲਣਾ ਸਿੱਖ ਗਏ ਲੋਕ ਸਵਾਲ ਕਰਨਾ ਸਿੱਖ ਗਏ ਦੂਜੀ ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ ਮੈਂ ਹੁਣ ਜਾ ਰਿਹਾ ਮੈਨੂੰ ਚੰਡੀਗੜ੍ਹ ਸੱਦਿਆ ਕੁਝ ਪੱਤਰਕਾਰ ਬਾਹਰੀ ਦੇਸ਼ਾਂ ਤੋਂ ਆਏ ਨੇ ਉਹ ਉੱਤੇ ਦੇ ਵੀ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ ਮੈਂ ਉੱਥੇ ਚਲੇ ਦਾ ਮਤਲਬ ਇਹ ਹੈ ਵੀ ਇਹ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਤਾਕ ਪਈ ਹੈ ਕਿ ਕੱਜ ਕੋਈ ਸ਼ਹੀਦ ਵੀ ਹੋਇਆ ਕਿਸਾਨ ਨੂੰ ਲੈ ਕੇ ਗੱਲ ਕਰਨੀ ਹੈ ਅੱਜ ਇੱਕ ਕਿਸਾਨ ਦੀ ਡੈਥ ਵੀ ਹੋਈ ਹੈ ਇੱਥੇ ਕਿੱਥੇ ਬਾਰਡਰ ਤੇ ਜੀ ਜਿੱਥੇ ਹਾਰਟ ਅਟੈਕ ਨਾਲ ਵੀ ਹੈ ਬਹੁਤ ਹੀ ਮਨਪਸੰਦ ਕੀ ਘਟਨਾ ਫਿਰ ਜੇ ਹਾਰਟ ਅਟੈਕ ਨਾਲ ਵੀ ਹੋਈ ਹੈ ਹੈ ਤਾਂ ਕਿਸਾਨ ਸਾਡਾ ਸਾਥੀ ਹੈ ਕੋਈ ਇਸ ਕਰਕੇ ਸਾਨੂੰ ਉਹਦੀ ਤਕਲੀਫ ਹੈ ਠੀਕ ਬਹੁਤ